ਇਹਨਾਂ ਦੀ ਜਿਹੜੀ ਆਈਡੀਓਲੋਜੀ ਹੈਗੀ ਹੈ, ਉਹ ਬੇਸਿਕਲੀ ਜਿਵੇਂ ਅਸੀਂ ਕਹਿੰਦੇ ਹਾਂ ਕਿ ਪੋਲਿਟਿਕਸ ਕੀ ਹੁੰਦੀ ਹੈ। ਪੋਲਿਟਿਕਸ ਜਿਹੜੀ ਹੈ ਕਿ ਪੋਲੀਟੀਕੋ ਇੱਕ ਗ੍ਰੀਕ ਵਰਡ ਹੈ, ਉਹਦਾ ਮਤਲਬ ਹੁੰਦਾ ਹੈ ਅਫੇਅਰਸ ਆਫ the town. ਤੇ ਜੇ ਅੱਗੇ ਉਹਨੂੰ ਐਲੈਬੋਰੇਟ ਕਰਨਾ ਹੋਵੇ ਤਾਂ ਉਹਦਾ ਮਤਲਬ ਅੱਗੇ ਨਿਕਲਦਾ ਹੁੰਦਾ ਹੈ ਕਿ ਤੁਸੀਂ ਪਿੱਛੇ ਕੰਮ ਕੀ ਕੀਤਾ ਟਾਊਨ ਵਾਸਤੇ ਜਾਂ ਸਟੇਟ ਵਾਸਤੇ ਜਾਂ ਆਪਣੀ ਜੋ ਵੀ ਤੁਹਾਡਾ ਹਲਕਾ ਹੈਗਾ, ਪਿੱਛੇ ਕੀ ਕੀਤਾ ਤੇ ਅੱਗੇ ਕੀ ਕਰਨਾ ਹੈ।
ਦੇਸ਼ ਵਾਸਤੇ, ਹਾਂਜੀ। ਹੂੰ ਹੂੰ
ਤੇ ਇਹ ਤੇ ਇਹਨਾਂ ਦੀ ਡਿਕਸ਼ਨਰੀ 'ਚ ਹੀ ਹੈ ਨਹੀਂ, ਔਰ ਇਹ ਡਿਕਸ਼ਨਰੀ ਆਪਣੀ ਸਾਰਿਆਂ ਦੀ ਡਿਕਸ਼ਨਰੀ 'ਚ ਹੈ ਨਹੀਂ।
ਡਿਕਸ਼ਨਰੀ ਇਹ ਹੈ ਵੀ ਆ ਇਸ ਵਾਰ ਟਿਕਟ ਕਿਹਦੇ ਤੋਂ ਲੈਣੀ।
ਹਾਂ, ਡਿਕਸ਼ਨਰੀ ਜਿਹੜੀ ਹੈਗੀ ਆ, ਉਹ ਸਿਰਫ ਇਹ ਹੈਗੀ ਹੈ ਕਿ ਅਸੀਂ ਠੱਗੀ ਕਿਵੇਂ ਮਾਰਨੀ ਹੈ ਤੇ ਬੈਸਟ ਠੱਗੀ ਕਿਹਦੇ 'ਚ ਵੱਜ ਸਕਦੀ ਹੈ।
ਕਿਆ ਬਾਤ ਹੈ।
ਜੇ ਤੁਸੀਂ ਹੁਣ ਇੰਨੇ ਸਾਰੇ ਨਾਮ ਲਏ ਆ, ਚਲੋ ਬਾਕੀ ਸਾਰਿਆਂ ਦਾ ਨਾਮ ਤਾਂ ਅਜੇ ਤੱਕ ਥੋੜ੍ਹੇ ਥੋੜ੍ਹੇ ਲਿਮਟਿਡ ਜਿਹੇ ਨੇ। ਜਦੋਂ ਆਪਾਂ ਰਵਨੀਤ ਬਿੱਟੂ ਦਾ ਨਾਮ ਲੈਂਦੇ ਆ, ਇੱਕ ਹਫ਼ਤਾ ਪਹਿਲਾਂ ਤਾਂ ਉਹ ਦੂਜੀ ਪਾਰਟੀ ਨੂੰ ਜੁੱਤੀਆਂ ਮਾਰ ਰਿਹਾ ਸੀਗਾ। ਉਹ ਮੀਡੀਆ ਦੇ ਸਾਹਮਣੇ ਮਾਰ ਰਿਹਾ ਸੀ। ਮੀਡੀਆ ਵਾਲੇ ਨੇ ਸਗੋਂ ਇਹ ਗੱਲ ਕਹੀ ਵੀ ਭਾਈ ਸਾਹਿਬ, ਤੁਸੀਂ ਮੀਡੀਆ ਦੇ ਸਾਹਮਣੇ ਬੋਲ ਰਹੇ ਹੋ, ਸਾਰਿਆਂ ਦੇ ਸਾਹਮਣੇ, ਸਾਰੀ ਪਬਲਿਕ 'ਚ ਜਾਣਾ।
ਹੂੰ ਹੂੰ
ਪਰ ਇੱਕ ਇੱਕ ਹਫ਼ਤੇ ਬਾਅਦ ਉਹ ਫਿਰ ਉਸੇ ਪਾਰਟੀ ਦੇ ਵਿੱਚ ਕਹਿ ਰਿਹਾ ਜੀ, ਮੈਂ ਪਹਿਲਾਂ ਦੋ ਵਾਰੀ ਜਿੱਤਿਆ ਤਾਂ ਮੈਂ ਆਪਣਾ ਕੰਮ ਨਹੀਂ ਕਰ ਸਕਿਆ ਤੇ ਹੁਣ ਤੈਨੂੰ ਕਿਹੜੇ ਫੁੱਲ ਲੱਗ ਜਾਣੇ। ਮੇਰੇ ਕੋਲ ਕਈ ਵਾਰੀ ਮੈਂਨੇ ਪੋਲੀਟੀਕਲ ਲੀਡਰਸ ਨੂੰ ਇਹ ਗੱਲ ਕਹੀ ਹੈ ਤੇ ਆਹਮਣੇ ਸਾਹਮਣੇ ਵੀ ਕਹੀ ਹੈ ਕਿ ਤੁਸੀਂ ਇਹ ਸੋਚਦੇ ਹੋ ਕਿ ਤੁਸੀਂ ਜਿਹੜਾ ਗਵਰਨਮੈਂਟ ਦਾ ਫੰਡ ਹੈ, ਉਹਨੂੰ ਇਲਾਕੇ 'ਚ ਲੈ ਗਏ ਤੇ ਉੱਥੇ ਫੀਤੇ ਕੱਟੇ ਤੇ ਆਪਣਾ ਕਮਿਸ਼ਨ ਲਿਆ, ਕੀ ਸਿਰਫ ਇਹੀ ਕੰਮ ਹੁੰਦਾ ਹੈ? ਲੀਡਰ ਉਹ ਹੁੰਦਾ ਹੈ ਜਿਹੜਾ ਕੋਈ ਨਵੀਂ ਸੋਚ ਰੱਖਦਾ ਹੋਵੇ, ਇਲਾਕੇ ਦੀਆਂ ਕੋਈ ਮੁਸ਼ਕਲਾਂ ਜਿਹੜੀਆਂ ਹੁੰਦੀਆਂ ਨੇ ਉਹਦੇ ਬਾਰੇ ਕੁਝ ਸੋਚੇ। ਤੁਸੀਂ ਮੈਨੂੰ ਇਸ ਗੱਲ ਦਾ ਜਵਾਬ ਦੇ ਦਿਓ ਕਿ ਤੁਹਾਨੂੰ ਕੋਈ ਅੱਜ ਮੁੱਦਾ ਦੇ ਦਿੱਤਾ ਜਾਵੇ, ਤੁਸੀਂ ਉਹ 'ਤੇ ਕੀ ਬੋਲੋਗੇ? ਕਹਿੰਦੇ ਜੀ ਇਹ ਮੇਰਾ ਕੰਮ ਨਹੀਂ ਹੈ। ਜੇ ਤੇਰਾ ਕੰਮ ਨਹੀਂ ਹੈਗਾ ਤੇ ਫਿਰ ਤੇਰੀ ਪੋਲਿਟਿਕਸ ਕੀ ਹੈ? ਪੋਲਿਟਿਕਸ ਤਾਂ ਫਿਰ ਤੇਰੀ ਠੱਗੀ ਹੈ ਨਾ, ਬਿਜ਼ਨਸ ਹੈ ਇੱਕ ਤੇਰਾ, ਕਿ ਤੂੰ ਕਹਿੰਦਾ ਕਿ ਮੇਰੇ ਪੈਸੇ ਖਰਚ ਹੋਏ ਆ ਜੀ, ਮੈਂ ਤੇ ਪੈਸੇ ਤਾਂ ਮੈਨੂੰ ਪੂਰੇ ਕਰਨੇ ਹੀ ਹੈ। ਹੁਣ ਇੱਥੇ ਤਰਲੋਚਨ ਸਿੰਘ ਜੀ, ਹਾਂ, ਇਨਵੈਸਟਰਸ ਨੇ ਇਹ ਬੇਸਿਕਲੀ ਪੋਲੀਟੀਸ਼ੀਅਨਸ ਨਹੀਂ ਹੈ।
ਤੁਹਾਡਾ ਮਤਲਬ ਇਨਵੈਸਟਰ ਆ ਗਏ ਨੇ।
ਤੁਸੀਂ ਆ ਪਿਛਲੇ ਜਿਹੜੇ 92 ਆਏ ਆ, ਚਲੋ ਅਜੇ ਤੱਕ ਆਪਾਂ ਦਲ ਬਦਲੂ ਦੇ ਨਾਲ ਇਹਨਾਂ ਦੀ ਵੀ ਗੱਲ ਕਰੀਏ, ਇਹ ਜਿਹੜੇ 92 ਹੈਗੇ ਆ, 92 ਦੇ ਵਿੱਚੋਂ ਮੈਨੂੰ ਤਾਂ ਕੋਈ ਵੀ ਐਸਾ ਬੰਦਾ ਨਹੀਂ ਲੱਗਦਾ, ਐਵੇਂ ਦੋ ਚਾਰ ਜਿਹੜੇ ਹੈਗੇ ਉਹਨਾਂ ਨੂੰ ਛੱਡ ਕੇ, ਜੇ ਆਪਾਂ ਹੁਣ ਕੁੰਵਰ ਵਿਜੇ ਪ੍ਰਤਾਪ ਦੀ ਗੱਲ ਕਰੀਏ, ਉਹ ਤੇ ਇੱਕ ਵੱਖਰਾ ਇਸ਼ੂ ਹੈ। ਲੇਕਿਨ ਨਾ ਤਾਂ ਇਹਨਾਂ ਦੀ ਕੋਈ ਐਡਮਿਨਿਸਟ੍ਰੇਟਿਵ ਪਹਿਚਾਣ ਹੈ, ਨਾ ਹੀ ਇਹਨਾਂ ਦੀ ਸਮਾਜ ਸੇਵਾ ਦੀ ਪਹਿਚਾਣ ਹੈ, ਤੇ ਫਿਰ ਪਹਿਚਾਣ ਕਾਹਦੀ ਇਹਦੀ? ਇਹਦਾ ਮਤਲਬ ਇਹ ਹੈਗਾ ਕਿ ਜਿੱਥੇ ਇਹ ਲੋਕ ਗਲਤ ਨੇ ਨਾ, ਉੱਥੇ ਆਪਾਂ ਵੋਟਰ ਵੀ ਗਲਤ ਹਾਂ।
ਮੈਂ ਉੱਥੇ ਆਉਣਾ ਚਾਹੁੰਦਾ ਸੀ।
ਹਾਂ, ਆਪਾਂ ਕੱਲਾ ਦੋਸ਼ ਇਹਨਾਂ ਨੂੰ ਨਹੀਂ।
ਬਣਾਉਂਦਾ ਕੌਣ ਆ ਇਹਨਾਂ ਨੂੰ?
ਹਾਂ, ਮੈਂ ਤਾਂ ਇੱਥੇ ਤੱਕ ਵੀ ਇਹ ਗੱਲ ਕਹੀ ਹੈ ਵੀ ਚਲੋ ਅਸੀਂ ਇਹਨਾਂ ਦੀ ਗੱਲਾਂ ਵੀ ਛੱਡ ਦਈਏ, ਜਿਹੜਾ ਸਟੇਟ ਲੈਵਲ ਦਾ ਲੀਡਰ ਹੁੰਦਾ ਹੈ ਜਾਂ ਸੈਂਟਰ ਲੈਵਲ ਦਾ ਲੀਡਰ। ਜਦੋਂ ਤੁਸੀਂ ਪਿੰਡ ਦੇ ਸਰਪੰਚ ਤੇ ਪੰਚ ਬਣਾਉਂਦੇ ਹੋ, ਉਹਨੂੰ ਵੀ ਤੁਸੀਂ ਪੈਸੇ ਲੈ ਕੇ ਬਣਾਉਂਦੇ ਹੋ ਤੇ ਸ਼ਰਾਬ ਪੀ ਕੇ ਬਣਾਉਂਦੇ ਹੋ, ਪਕੌੜੇ ਖਾਂਦੇ ਹੋ ਤੁਸੀਂ, ਠੀਕ ਹੈ, ਉਹ ਬੱਤੇ ਵਾਲੀਆਂ ਬੋਤਲਾਂ ਚਾਹੀਦੀਆਂ ਨੇ ਸ਼ਾਮ ਨੂੰ, ਤੇ ਫਿਰ ਆਪਾਂ ਐਕਸਪੈਕਟ ਕੀ ਕਰ ਰਹੇ ਹਾਂ? ਜਿਸ ਪਿੰਡ ਦਾ ਛੋਟੇ ਤੋਂ ਛੋਟਾ ਯੂਨਿਟ ਹੈ ਸਿਸਟਮ ਦਾ, ਪਾਰਲੀਮੈਂਟਰੀ ਸਿਸਟਮ ਦਾ, ਪੰਚਾਇਤ ਇੱਕ, ਤੇ ਉਹਦਾ ਜਿਹੜਾ ਮੈਂਬਰ ਹੈਗਾ, ਉਹ ਵੀ ਤੁਸੀਂ ਜਿਹੜਾ ਹੈਗਾ ਉਸ ਨੂੰ ਬਣਾਉਂਦੇ ਹੋ ਜਿਹੜਾ ਡਿਜ਼ਰਵ ਵੀ ਨਹੀਂ ਕਰਦਾ ਹੁੰਦਾ।